ਕੀ ਕਰੀ ਜਾਂਦਾ ਮੇਰਾ ਪੁੱਤਰ?
ਕੁਛ ਨਹੀਂ ਡੈਡੀ ਜੀ, ਬਸ ਪੜ੍ਹਦੀ ਸੀ।
ਅੱਛਾ।
ਹਾਂਜੀ, ਤੇ ਸੱਚ ਡੈਡੀ ਜੀ, ਮੈਂ ਇੱਕ ਗੱਲ ਕਰਨੀ ਸੀਗੀ।
ਠੀਕ। ਹਾਂ ਬੇਟਾ।
ਮੇਰਾ ਪਰਸੋਂ ਨੂੰ ਪੇਪਰ ਹੈ।
ਪੇਪਰ ਹੈ ਪੁੱਤ?
ਹਾਂਜੀ। ਤੇ ਡੈਡੀ ਜੀ, ਫਿਰ ਹੁਣ ਪੇਪਰ ਕਿਵੇਂ ਦੇ ਕੇ ਆਵਾਂਗੇ? ਮੈਨੂੰ ਤਾਂ ਬਹੁਤ ਘਬਰਾਹਟ ਹੋ ਰਹੀ ਆ।
ਕੋਈ ਨਾ ਪੁੱਤ, ਉਹ ਵੀ ਮੈਂ ਹੱਲ ਕਰ ਰੱਖਿਆ ਤੇਰਾ। ਠੀਕ ਹੈ।
ਉਹ ਕਿਵੇਂ?
ਤੇਰੀ ਭੂਆ ਨਾਲ ਮੇਰੀ ਸਾਰੀ ਗੱਲਬਾਤ ਹੋ ਗਈ। ਹੁਣ ਤੇਰੀ ਭੂਆ ਨੂੰ ਆਪਾਂ ਫੋਨ ਕਰ ਦਿੰਨੇ ਆ, ਠੀਕ ਹੈ? ਉਹ ਤੇਰੀ ਮੰਮੀ ਨੂੰ ਕਹਿ ਦੂਗੀ ਮੈਂ ਬਿਮਾਰ ਹੋ ਰਹੀ ਹਾਂ ਤੇ ਵੀ ਆਪਣਾ ਕੋਮਲ ਨੂੰ ਮੇਰੇ ਕੋਲੇ ਭੇਜ ਦਿਓ, ਠੀਕ ਹੈ? ਵੀ ਮੈਂ ਲੈ ਜੂੰਗੀ ਕੋਮਲ ਨੂੰ।
ਠੀਕ ਹੈ ਡੈਡੀ।
ਤੇ ਤੁਸੀਂ ਪੁੱਤ ਉੱਥੇ ਜਾਣਾ ਗਾ, 2-3 ਦਿਨ ਉੱਥੇ ਰਹਿਣਾ ਤੇਰੀ ਭੂਆ ਕੋਲੇ, ਠੀਕ ਹੈ? ਤੇ ਪੇਪਰ ਦੇ ਕੇ ਜਿੱਦੇ ਪੇਪਰ ਖਤਮ ਹੋ ਗਿਆ ਤੇਰਾ, ਤੂੰ ਫਿਰ ਉਰੇ ਆ ਜੀ, ਤੇਰੀ ਭੂਆ ਆਪੇ ਛੱਡ ਜੂਗੀ, ਠੀਕ ਹੈ?
ਹਾਂਜੀ।
ਮੈਂ ਕਰ ਦਿੰਦਾ, ਤੇਰੀ ਭੂਆ ਨੂੰ ਫੋਨ ਕਰ ਦਿੰਦਾ, ਠੀਕ ਹੈ?
ਠੀਕ ਹੈ ਡੈਡੀ। ਹਾਂਜੀ।
ਆ ਯਾਰ ਵੀਰਪਾਲ ਦਾ ਨੰਬਰ ਵੀ ਆ ਗਿਆ। ਹੈਲੋ।
ਹੈਲੋ, ਹਾਂ ਬਈ।
ਹਾਂ ਭਾਈ।
ਹੋਰ ਠੀਕ ਹੋ ਬਈ?
ਹਾਂ ਠੀਕ ਹੈ ਬਾਈ, ਬਹੁਤ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਕੋਮਲ ਠੀਕ ਹੈ ਬਾਈ?
ਹੋਰ ਠੀਕ ਹੋ? ਹਾਂ, ਠੀਕ ਹੈ ਬਈ।
ਅੱਛਾ ਅੱਛਾ, ਕਿਵੇਂ ਲਾਇਆ ਸੀ ਬਾਈ ਫੋਨ?
ਮੈਂ ਤਾਂ ਐਂ ਲਾਈ ਸੀ ਬਈ ਵੀ ਘੁੰਮਣ ਨੂੰ ਲੈ ਜਾਂਦੇ ਵੀ ਇਹਦਾ ਪੇਪਰ ਹੋ ਗਿਆ।
ਅੱਛਾ, ਪੇਪਰ ਹੋ ਗਿਆ ਕੋਮਲ ਦਾ?
ਹਾਂ, ਹੋ ਗਿਆ ਬਈ।
ਠੀਕ ਹੈ ਬਾਈ, ਠੀਕ ਹੈ। ਤੁਸੀਂ ਛੱਡ ਜਾਓ।
ਮੇਰੇ ਤੋਂ ਤਾਂ ਵੀਰੇ ਆਇਆ ਨੀ ਜਾਂਦਾ, ਕੰਮ ਹੋ ਗਿਆ ਮੈਨੂੰ ਤਾਂ।
ਅੱਛਾ, ਕੋਈ ਕੰਮ ਹੋ ਗਿਆ?
ਹਾਂ।
ਠੀਕ, ਚਲੋ ਕੋਈ ਨਾ ਬਾਈ, ਆ ਜਾਣਾ ਮੈਂ, ਤਿਆਰ ਹੋ ਕੇ ਆ ਜਾਣਾ, ਠੀਕ ਹੈ?
ਆ ਜਾ।
ਹਾਂ ਠੀਕ ਹੈ ਬਾਈ, ਠੀਕ ਹੈ, ਸਤਿ ਸ੍ਰੀ ਅਕਾਲ।
ਮਾਂ, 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 ਤੇਰਾ ਪੁੱਤ 10 ਚ ਪਾਸ ਹੋ ਗਿਆ।
ਅੱਛਾ ਪੁੱਤ, ਲੈ ਬਾਹਲਾ ਵਧੀਆ ਹੋ ਗਿਆ ਫਿਰ ਤਾਂ।
ਤੇ ਹੁਣ ਮੈਂ ਮੇਰੇ ਯਾਰਾਂ ਦੋਸਤਾਂ ਦੇ ਵਿੱਚ ਠੁੱਕ ਬਣਾਉਣੀ ਆ।
ਹਾਂ।
ਤੇ ਮੈਨੂੰ ਫੋਨ ਲੈ ਕੇ ਦੇ।
ਕੋਈ ਨਾ ਪੁੱਤ, ਲੈ ਦਾਂਗੇ ਮੋਬਾਈਲ। ਮੋਬਾਈਲ ਦੀ ਕੀ ਗੱਲ ਹੈਗੀ? ਕੋਈ ਨਾ, ਆ ਜਾਣ ਦੇ ਪੁੱਤ ਤੇਰੇ ਡੈਡੀ ਨੂੰ, ਮੈਂ ਹੁਣ ਕਹਿ ਦਿੰਨੀ ਆ ਉਹਨੂੰ ਵੀ ਲਿਆ ਕੇ ਦੇ ਮੇਰੇ ਮੁੰਡੇ ਨੂੰ ਮੋਬਾਈਲ।
ਠੀਕ ਹੈ ਮਾਂ।
ਜਾ ਪੁੱਤ, ਚਾਹ ਪਈ ਆ ਥਰਮੋਸ ਚ ਅੰਦਰ ਰਸੋਈ ਤੇ, ਤੂੰ ਚਾਹ ਪੀ ਲੈ ਜਾ ਕੇ।
ਠੀਕ ਹੈ ਮਾਂ, ਮੈਂ ਚਾਹ।
ਕਿਵੇਂ ਅੱਜ ਮਾਂ ਪੁੱਤ ਬਾਹਲੀ ਖੁਸ਼ ਜੇ ਹੋ ਰਹੇ ਹੋ?
ਲੈ ਕਿਉਂ, ਮਾਂ ਪੁੱਤ ਨੇ ਖੁਸ਼ ਹੋਣਾ ਨਹੀਂ?
ਕੀ ਗੱਲ ਹੋ ਗਈ ਇਹ ਜੀ?
ਪੁੱਤ ਤਾਂ ਮੇਰਾ ਲਾਡਲਾ।
ਅੱਛਾ।
ਉਹ ਤਾਂ ਪਾਸ ਹੋ ਗਿਆ ਮੇਰਾ ਪੁੱਤ ਅੱਜ 10ਵੀਂ ਚੋਂ।
ਕੀ ਪੱਕੀ ਗੱਲ ਆ?
ਹੋਰ ਮੇਰਾ ਪੁੱਤ ਤਾਂ ਇੰਨਾ ਖੁਸ਼ ਹੋ ਰਿਹਾ ਸੀਗਾ, ਮੈਨੂੰ ਵੀ ਖੁਸ਼ ਕਰਤਾ ਆ ਕੇ।
ਚਲੋ ਚੰਗੀ ਗੱਲ ਆ, ਕੁੜੀ ਵੀ ਵਧੀਆ ਪੜ੍ਹਦੀ ਸੀ ਆਪਣੀ। ਤੇ
ਉਹ ਕੁੜੀ ਤਾਂ ਬਾਹਲਾ ਪੜ੍ਹਦੀ ਐ, ਪਤਾ ਹੀ ਆ ਉਹਦਾ।
ਚੱਲ ਕੋਈ ਨਾ, ਫਿਰ ਹੁਣ ਤਾਂ ਹਟਾ ਲਈ। ਹੈਂ।
ਮੁੰਡੇ ਦਾ ਤਾਂ ਤੈਨੂੰ ਚਾਅ ਨਹੀਂ ਚੜਿਆ ਜਰਕ ਨੇ ਕੁੜੀ ਵਾਰੀ ਉਹਦੀ ਕਹਿਤਾ।
ਤੇ ਮੈਂ ਮੁੰਡੇ ਦਾ ਮੈਨੂੰ ਪੂਰਾ ਚਾਅ ਗਾ ਕਿ ਹਾਂ।
ਚੰਗਾ ਸੱਚ, ਨਾਲੇ ਮੈਂ ਤਾਂ ਐਂ ਕਹਿੰਦੀ ਸੀ ਕਿ ਤੈਨੂੰ ਤੇ ਵਿੱਕੀ ਐਂ ਕਹਿੰਦਾ ਸੀ, ਕਹਿੰਦਾ ਮੈਨੂੰ ਮੋਬਾਈਲ ਚਾਹੀਦਾ ਮੰਮੀ, ਕਹਿੰਦਾ ਸਾਰੇ ਮੁੰਡਿਆਂ ਕੋਲੇ ਆ ਸਕੂਲ 'ਚ।
ਹਾਂ। ਅੱਛਾ।
ਤੇ ਕਹਿੰਦਾ ਮੈਨੂੰ ਤਾਂ ਬੇਇੱਜ਼ਤੀ ਜੀ ਹੁੰਦੀ ਹੈਗੀ। ਹੁਣ ਦੇਖੀ, ਮੈਨੂੰ ਤਾਂ ਹੋਰ ਜੇ ਲੱਗਿਆ, ਤੂੰ ਐਂ ਕਰ, ਮੁੰਡੇ ਨੂੰ ਨਾ ਮੋਬਾਈਲ ਲਿਆ ਕੇ ਦੇ।
ਠੀਕ ਹੈ। ਚੱਲ ਕੋਈ ਨਾ, ਮੈਂ ਕਰ ਲੈਣਾ ਕੋਈ ਜੁਗਾੜ, ਲਿਆ ਦਿੰਦਾ ਗਾ।
ਤੂੰ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਮੁੰਡੇ ਨੂੰ ਫੋਨ ਲਿਆ ਕੇ ਦੇ।
ਤੇ ਚੱਲ ਤੂੰ ਕਦੋਂ ਚਾਹੀਦਾ ਮੋਬਾਈਲ?
ਮੋਬਾਈਲ।
ਲੈ ਮਨਾ, ਇਹ ਕਹਿੰਦੀ ਆ ਮੁੰਡੇ ਨੂੰ ਮੋਬਾਈਲ ਲਿਆ ਕੇ ਦੇਣਾ ਤਾਂ ਲਿਆ ਕੇ ਦੇਣਾ ਹੀ ਪਊਗਾ, ਕਿਸੇ ਨਾ ਕਿਸੇ ਪਾਸੇ ਤੋਂ ਜੁਗਾੜ ਕਰਨੀ ਪਊਗਾ। ਚਲੋ ਬਰੇਟੇ ਚੱਲਦੇ ਆ। ਤੇ ਜਦੋਂ ਕੁੜੀ ਵਾਸਤੇ ਕਿਹਾ ਸੀਗਾ ਉਦੋਂ ਤਾਂ ਕਿਵੇਂ ਕਰਦੀ ਸੀ, ਹੁਣ ਮੁੰਡੇ ਵਾਸਤੇ ਬੜੀ ਖੁਸ਼ੀ ਚੜਾ ਰੱਖੀ ਹੈਗੀ। ਮੈਂ ਤਾਂ ਭੁੱਲ ਗਿਆ ਲੋਕੇ ਦੋਨਾਂ ਨੂੰ ਪਿਆਰ ਇੱਕੋ ਜਿਹਾ ਕਰ ਦਾਂਗਾ।
ਲੈ ਦੇਖ ਲੈ, ਕਹਿੰਦਾ ਸੀ ਕਿ ਕੁੜੀ ਨੂੰ ਮੋਬਾਈਲ ਲਿਆ ਕੇ ਦਊਂਗਾ, ਉਹਨੂੰ ਤਾਂ ਮੈਂ ਉਹੀ ਨਹੀਂ ਲਿਆਉਣ ਦਿੰਦੀ ਗੀ ਮੋਬਾਈਲ। ਆ ਵਧੀਆ ਹੋ ਗਿਆ, ਹੁਣ ਮੇਰੇ ਪੁੱਤ ਖਾਤਰ ਮੋਬਾਈਲ ਲੈਣ ਵਗ ਗਿਆ, ਵਧੀਆ ਹੋ ਗਿਆ, ਚੱਲ ਮੇਰੇ ਆਖੇ ਲੱਗ ਗਿਆ। ਨਾਲੇ ਮੇਰੇ ਮੁੰਡੇ ਦੀ ਹੁਣ ਠੁੱਕ ਬਣ ਜੂ ਸਕੂਲ 'ਚ, ਯਾਰਾਂ ਦੋਸਤਾਂ 'ਚ ਬਹਿੰਦਾ ਬੇਇੱਜ਼ਤੀ ਹੁੰਦੀ ਹੈ। ਲੈ ਨਾਲੇ ਮੇਰੇ ਪੁੱਤ ਨੂੰ ਚਾਅ ਚੜ ਜੂਗਾ ਹੁਣ, ਮੈਂ ਤਾਂ ਲਾਡਾਂ ਨਾਲ ਪਾਲਿਆ ਗਾ ਜਵਾਕ, ਹੋਰ ਇਸੇ ਵਾਸਤੇ ਹੀ ਕਰਦੇ ਆ ਸਾਰਾ ਕੁਛ।
ਮਾਂ, ਆ ਵੇਖ, ਮੇਰੇ ਡੈਡੀ ਨੇ ਫੋਨ ਲਿਆ ਕੇ ਦਿੱਤਾ।
ਆਏ ਹਾਏ, ਵਧੀਆ ਹੋ ਗਿਆ ਪੁੱਤ।
ਕਿੰਨਾ ਸੋਹਣਾ।
ਹਾਂ ਲੈ।
ਤੇ ਹੁਣ ਵੇਖੀ ਮੈਂ ਕਿਵੇਂ ਮੇਰੇ ਯਾਰਾਂ ਦੋਸਤ ਠੁੱਕ ਬਣਾਉਂਦਾ।
ਬੇ ਕਿਵੇਂ ਹੁੰਦੀ ਆ ਰੀਲ ਰੂਲ?
ਮੈਂ ਇਹ ਨੈਟ ਦਾ ਜੁੱਗਾ ਤੈਨੂੰ ਵੀ ਸਿਖਾਉਂਗਾ ਹੁਣ।
ਬੇ ਪੁੱਤ, ਤੂੰ ਐ ਮੇਰੀ ਗੱਲ ਮੰਨ, ਉਹ ਜਿਹੜਾ ਹੁਣ ਗਾਣਾ ਜਾਂ ਬਾਹਲਾ ਚੱਲ ਰਿਹਾ ਹਨਾ ਜਿਹੜਾ, ਉਹ ਬੇਬੇ ਬਾਪੂ ਵਾਲਾ ਜਾਂ ਉਹ ਲਾ ਦੇ।
ਹਾਂਜੀ ਹਾਂਜੀ, ਉਹ ਲਾ ਦੂੰਗਾ ਮੈਂ।
ਲਾ ਦੇ ਪੁੱਤ, ਠੁੱਕ ਬਣਾ ਦੇ ਪੂਰੀ।
ਠੀਕ ਆ, ਵਧੀਆ ਵਧੀਆ ਵੀਰੇ, ਠੀਕ ਠਾਕ ਹੋ? ਵਧੀਆ ਵਧੀਆ, ਮੁਬਾਰਕਾਂ, ਤੇਰੇ ਭਰਾ ਨੇ ਫੋਨ ਲਿਆਂਦਾ ਨਵਾਂ। ਪਾਰਟੀ ਪੱਕਾ ਵੀਰੇ, ਆ ਜਾ ਬਰੇਟੇ ਚੱਲਦੇ ਆ, ਕਰਦੇ ਆ ਪਾਰਟੀ। ਮੈਂ ਮਾਤਾ ਤੋਂ ਪੈਸੇ ਲੈ ਕੇ ਆਉਣਾ। ਓਕੇ ਓਕੇ ਓਕੇ, ਠੀਕ।
ਆ ਲੈ ਮੰਮੀ ਚਾਹ।
ਮਾਂ,
ਹਾਂ ਪੁੱਤ।
ਮੈਂ ਪਾਰਟੀ ਦੇਣੀ ਆ, ਮੇਰੇ ਯਾਰਾਂ ਦੋਸਤਾਂ ਨੂੰ ਫੋਨ ਦੇ। ਨਾਲੇ ਮੈਂ 10ਵੀਂ ਚ ਪਾਸ ਹੋ ਗਿਆ, ਮੈਨੂੰ ਪੈਸੇ ਦੇ ਦਿਓ।
ਅੱਛਾ, ਪੈਸੇ ਦੇ ਦੋ।
ਹਾਂਜੀ,
ਦੇ ਦੇਣੇ ਪੁੱਤ, ਤੇਰਾ ਡੈਡੀ ਬਾਹਰ ਗਿਆ ਹੋਇਆ ਸੀਗਾ।
ਬੁਲਾਓ ਫਿਰ ਜਲਦੀ, ਮੈਂ ਟਾਈਮ ਦੇ ਦਿਆਂ ਮੇਰੇ ਕੋਲ।
ਖੜ ਜਾ, ਸੱਚ ਮੇਰੇ ਕੋਲ ਹੈਗੇ ਸੀ ਸੱਚ, ਖੜ ਜਾ ਹੁਣ। ਮੈਂ ਨਾ ਤੇਰੇ ਡੈਡੀ ਤੋਂ ਚੋਰ ਮੋਰ ਰੱਖੇ ਸੀ ਥੋੜੇ ਜਿਹੇ।
ਦਿਓ ਛੇਤੀ, ਮੈਂ ਜਾਣਾ, ਜਲਦੀ ਕਰੋ।
ਤੂੰ ਕੀ ਕਰਦੀ ਆ ਖੜੀ? ਬਾਈ ਜਾ, ਕੰਮ ਕਰ ਲੈ ਹੁਣ। ਲੈ ਸਰਾਣੇ ਖੜ ਗਈ ਮੇਰੇ।
ਉਹ ਦੇ ਦੋ ਮਾਂ, ਇੰਨਾ ਟਾਈਮ ਲਾਤਾ, ਫੜਾ ਦੇ।
ਉਹ ਦਿੰਨੀ ਆ ਪੁੱਤ, ਦਿੰਨੀ ਆ। ਲੈ ਆਏ ਕਾ ਫੱਟ ਦੇ ਹੀ ਤਾਂ ਜਾਂਦੀ ਆ, ਗਿਣ ਲਾ, ਦੇਖ ਲੈ 500 ਰੁਪਈਆ ਹੈਗਾ।
ਬਸ ਗਿਣੇ ਹੋਏ।
ਕੀ ਕਰਨਾ ਹੁਣ ਤੂੰ?
ਚੰਗਾ ਮਾਂ, ਮੈਂ ਪਾਰਟੀ ਦੇ ਕੇ ਆਉਣਾ ਯਾਰਾਂ ਦੋਸਤਾਂ।
ਚੰਗਾ ਬਾਈ।
ਹਾਂ ਮੰਮੀ।
ਤੇ ਡਿੱਗਦਾ ਜੇ ਪਿਓ ਨਾ ਤੂੰ?
ਕੁਛ ਨਹੀਂ, ਵਾਪਸ ਪਾਰਟੀ ਕੀਤੀ ਸੀ ਨਾ ਉਹਦੇ ਕਰਕੇ।
ਪਾਰਟੀ ਕੀਤੀ ਸੀ, ਦਰ ਦੂਰੂ ਤਾਂ ਨਹੀਂ ਪਿਆ ਕਿਤੇ?
ਨਾ ਨਾ,
ਚੱਲ ਚੰਗਾ, ਜਾ ਉੱਥੇ ਬਹਿ ਜਾ ਅੰਦਰ ਜਾ ਕੇ, ਮੈਂ ਚਾਹ ਲਿਆਉਣੀ ਆ ਤੇਰੇ।
ਤੇ ਡੈਡੀ ਨੂੰ ਕਹਿ ਦੋ ਮੈਨੂੰ ਮੋਟਰਸਾਈਕਲ ਲੈ ਕੇ ਦੇ ਦੋ।
ਚੰਗਾ ਕਹਿ ਦੂੰ, ਕੋਈ ਨਾ ਲਿਆ ਦੂਗਾ ਮੋਟਰਸਾਈਕਲ, ਆ ਜਾਣ ਦੇ ਉਹਨੂੰ, ਕਹਿਣੀ ਆ ਮੈਂ।
ਲੈ ਵਿੱਕੀ ਪੁੱਤ, ਚਾਹ ਪੀ ਲੈ। ਲੈ ਸੌਂ ਗਿਆ। ਚੱਲ ਫੇਰ ਪੀ ਲੂਗਾ। ਵਿੱਕੀ ਪੁੱਤ, ਖੜਾ ਹੋ, ਆ ਬੂਟ ਦੇਖ ਲੈ। ਲੈ ਖੜਾ ਹੋ ਇੱਧਰ, ਖੜਾ ਹੋ ਜਾ, ਖੜਾ ਹੋ।
ਉਹ ਮਾਂ।
ਤੂੰ ਖੜਾ ਤਾਂ ਹੋ, ਕੀ ਹੋ ਗਿਆ? ਲੈ ਦੱਸ, ਇੱਧਰ ਹੋ ਖੜਾ। ਕੀ ਕਹਿੰਦੇ ਸੀ ਨਾਲੇ ਮੋਟਰਸਾਈਕਲ ਲੈਣਾਗਾ? ਖੜਾ ਹੋ ਕੇ ਦੱਸ ਤਾਂ ਦੇ ਫਿਰ ਮੈਨੂੰ। ਲੈ ਬੈਠ ਇੱਧਰ ਹੋ। ਆ ਗਿਆ?
ਹਾਂ, ਆ ਗਿਆ।
ਲੈ ਤੂੰ ਐਂ ਕਰ, ਮੇਰੀ ਗੱਲ ਸੁਣ।
ਹਾਂ।
ਉਹ ਨਾ ਵਿੱਕੀ ਨੂੰ ਮੋਟਰਸਾਈਕਲ ਲਿਆ ਦੇ ਐਂ ਕਹਿੰਦੇ ਸੀ। ਉਹ ਕਹਿੰਦਾ ਮੈਨੂੰ ਮੋਟਰਸਾਈਕਲ ਲਿਆ ਦੇ ਮੰਮੀ, ਕਹਿੰਦਾ ਸਾਰੇ ਮੁੰਡਿਆਂ ਕੋਲੇ ਆ, ਕਹਿੰਦਾ ਮੈਂ ਇਕੱਲਾ ਕਹਿੰਦਾ ਤੁਰ ਕੇ ਜਾਣਾ, ਕਦੇ ਕਿਸੇ ਨਾਲ ਚੜ ਕੇ ਜਾਣਾ, ਕਦੇ ਤੁਰ ਕੇ ਜਾਣਾ ਗਾ।
ਅੱਛਾ, ਤੇ ਵਿੱਕੀ ਹੁਣ ਆਇਆ ਕਿੱਥੇ ਹੈ?
ਆ ਇੱਧਰ ਹੀ ਗਿਆ ਹੋਊਗਾ ਹੁਣ ਆਪਦੇ ਦੋਸਤਾਂ ਦੋਸਤਾਂ ਕੋਲੇ, ਆ ਜਾਊਗਾ ਕੋਈ ਨਾ ਬਿੰਦ ਝੱਟ ਨੂੰ। ਤੂੰ ਐਂ ਕਰ, ਉਹਨੂੰ ਲੈ ਜਾ ਕੇ ਨਾ ਨਾਲ ਤੇ ਮੋਟਰਸਾਈਕਲ ਦਵਾ ਲਿਆ ਉਹਨੂੰ ਲੈ ਕੇ ਕਿਸੇ ਤੋਂ ਪੈਸੇ ਪੂਸੇ ਭਾਵੇਂ।
ਚੱਲ ਚੱਲ ਅਸੀਂ ਜਾਂਦੇ ਆਂਗੇ, ਕੋਈ ਗੱਲ ਨਹੀਂ, ਬਰੇਟੇ ਜਾਂਦੇ ਹਾਂ। ਬਹਾਦਰ ਕਲੇਰੀ ਤੋਂ ਫਿਰ ਹੋਰ ਫੜ ਲੈਣਾਗੇ 10-20 ਹਜ਼ਾਰ ਰੁਪਏ।
ਆਹੋ, ਆਪਣੇ ਆੜਤੀਏ ਤੋਂ ਹੀ ਫੜ ਲਿਆ, ਕੁਛ ਨਹੀਂ ਹੁੰਦਾ, ਹੋਰ ਦਵਾ ਦੇ।
ਹਾਂ ਹਾਂ ਹਾਂ, ਚੱਲ ਕੋਈ ਗੱਲ ਨਹੀਂ, ਚੱਲਦੇ ਹਾਂ ਅਸੀਂ। ਮੈਂ ਦੇਖਦਾ ਉਹਨੂੰ ਕਿੱਥੇ ਖੜਾ ਗਾ।
ਕੋਈ ਨਾ ਲਿਆ ਦੇ, ਜਵਾਕ ਹੈਗਾ, ਉਸੇ ਵਾਸਤੇ ਹੀ ਫਿਰਦੇ ਆ ਆਪਾਂ ਵੀ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਕੋਈ ਨਾ। ਲੈ ਮੇਰਾ ਪੁੱਤ ਆ ਗਿਆ, ਮੋਟਰਸਾਈਕਲ ਲਿਆਏ ਮੈਨੂੰ ਲੱਗਦਾ। ਆ ਗਈ? ਖੜ ਜਾ ਪੁੱਤ, ਦੇਖਦਾ ਨਹੀਂ ਕਿੱਧਰ ਜਾਂਦੀ ਆ? ਉਰੇ ਖੜ ਤੂੰ। ਕੌਣ ਆ? ਮੈਂ ਦੇਖਦੀ ਆ। ਚੱਲ ਪੂਗੀ ਦੇਖਣ ਉਧਰ ਬਾਹਰ ਨੂੰ। ਕੰਮ ਕਰ ਲੈ ਤੂੰ, ਮੈਂ ਇਹ ਦੇਖਦੀ ਆ ਕੌਣ ਆ। ਕੌਣ ਆ ਭਾਈ?
ਆ ਭਾਈ, ਤੁਹਾਡੀ ਚਿੱਠੀ ਆਈ ਆ ਭਾਈ।
ਕਾਹਦੀ ਚਿੱਠੀ ਆ ਭਾਈ?
ਆ ਭਾਈ, ਚਿੱਠੀ ਆ, ਤੁਸੀਂ ਪੜ੍ਹ ਕੇ ਦੇਖ ਲਿਓ ਆਪੇ।
ਬੇ ਮੈਨੂੰ ਤਾਂ ਕਿੱਥੇ ਆਉਂਦਾ ਪੁੱਤ, ਅੱਜ ਜਵਾਕਾਂ ਜਿਹਾ ਨੂੰ ਦਿਖਾਉਣੀ ਆ।
ਆ ਭਾਈ, ਸਾਈਨ ਕਰ ਦਿਓ।
ਬੇ ਮੈਨੂੰ ਕਿੱਥੇ ਆਉਂਦਾ ਭਾਈ ਸਾਈਨ ਕਰਨੇ?
ਕਰ ਦਿਓ ਭਾਈ, ਮਾੜਾ ਜਿਹਾ ਮਾਰ ਦਿਓ ਤੁਸੀਂ।
ਆ ਇੱਥੇ ਆ ਉਹ ਕਰਦੇ, ਮੇਰੇ ਤਾਂ ਆਹ ਲਾ ਦੂੰਗੀ ਅੰਗੂਠਾ ਜਿਹਾ
ਚਲੋ ਭਾਈ, ਐਂ ਕਰ ਦਿੰਦੇ ਫਿਰ, ਇਹ ਇੱਥੇ ਲਾ ਲਓ ਭਾਈ।
ਇੱਥੇ।
ਹਾਂ, ਇੱਥੇ। ਹਾਂ, ਚੰਗਾ ਭਾਈ, ਠੀਕ ਹੈ ਭਾਈ।
ਆ ਲੈ ਭਾਈ। ਚੰਗਾ ਪੁੱਤ। ਪਤਾ ਨਹੀਂ ਕਾਹਦੀ ਚਿੱਠੀ ਆ, ਮੈਨੂੰ ਲੱਗਦਾ ਮੇਰੇ ਪੁੱਤ ਦੀ ਚਿੱਠੀ ਹੋਊਗੀ ਕੋਈ।
ਮੰਮੀ, ਇਹ ਤਾਂ ਮੇਰੀ ਚਿੱਠੀ ਆ।
ਨਹੀਂ ਤੇਰੀ ਕਿੱਥੇ ਆ? ਇਹ ਤਾਂ ਮੁੰਡੇ ਦੀ ਹੋਊਗੀ ਮੈਨੂੰ ਲੱਗਦਾ।
ਮੰਮੀ, ਮੇਰੀ ਚਿੱਠੀ ਆ, ਮੈਨੂੰ ਇੱਕ ਵਾਰੀ ਪੜ੍ਹ ਲੈਣ ਦਿਓ।
ਨਹੀਂ ਮੈਂ ਤੈਨੂੰ ਕੀ ਆਉਂਦਾ ਪੜਨਾ? ਬੈਠੀ ਤਾਂ ਤੂੰ ਘਰੇ ਆਂਗੀ।
ਮੰਮੀ, ਛੱਡ ਦੋ।
ਨਹੀਂ ਤੈਨੂੰ ਕੀ ਆਉਂਦਾ ਪੜਨਾ ਇੱਥੇ?
ਲੈ ਦੱਸ, ਕਹਿੰਦੀ ਮੈਂ ਪੜੂੰਗੀ। ਲੈ ਦੇਖ ਲੈ ਕੀ ਲਿਖਿਆ ਇਹ ਤੇ।
ਮੰਮੀ, ਇਹ ਤਾਂ ਮੇਰੀ ਚਿੱਠੀ ਆ।
ਤੇਰੀ ਕਾਹਦੀ ਚਿੱਠੀ ਐ? ਲੈ ਰੋਣ ਲੱਗ ਗਈ।
ਮੰਮੀ, ਮੈਂ ਜੱਜ ਬਣ ਗਈ।
ਲੈ ਦੱਸ, ਬਣ ਗਈ ਇਹ ਜੱਜ, ਓਏ ਮਰੀ ਜਾਂਦੀ ਹੈਗੀ।
ਤੁਸੀਂ ਨਹੀਂ ਸਮਝ ਸਕਦੇ ਮੇਰੀ ਫੀਲਿੰਗ ਨੂੰ।
ਕੀ ਹੋ ਗਿਆ ਪੁੱਤ?
ਡੈਡੀ ਜੀ, ਆਪਣੀ ਨਾ ਖੁਸ਼ੀ ਅੱਜ ਪੂਰੀ ਹੋ ਗਈ, ਰੱਬ ਨੇ ਆਪਣੀ ਸੁਣ ਲਈ, ਤੁਹਾਡੀ ਧੀ ਜੱਜ ਬਣ ਗਈ।
ਓ ਵਾਹ ਮੇਰੇ ਪੁੱਤਰਾ ਵਾਹ, ਕੀ ਬਾਤ ਹੈ, ਵਾਹ ਵਾਹ ਵਾਹ, ਸਾਬਾਸ ਪੁੱਤ ਤੇਰੇ, ਸਾਬਾਸ।
ਲੈ ਮੈਨੂੰ ਵੀ ਦੱਸੂਗਾ ਕੋਈ, ਘਰੇ ਬੈਠੀ ਕਿਵੇਂ ਬਣ ਗਈ ਜੱਜ ਇਹ?
ਲੈ
ਸਕੂਲ ਤਾਂ ਕਦੇ ਗਈ ਨਹੀਂ ਇਹ, 12ਵੀਂ ਚ ਤਾਂ ਹਟਾ ਲਈ ਸੀ ਇਹ ਮੈਂ।
ਤੈਨੂੰ ਆਈ ਆ ਫਿਰ ਸਾਡੇ ਪਿਓ ਧੀ ਦੀ ਗੱਲਬਾਤ। ਅਸੀਂ ਫਿਰ
ਲੈ ਦੇਖ ਲੈ, ਮੈਨੂੰ ਕਾਮਲੀ ਬਣਾਈ ਜਾਂਦੇ ਨੇ। ਮੈਨੂੰ ਨਹੀਂ ਯਕੀਨ ਹੈਗਾ ਤੁਹਾਡੇ ਤੇ।
ਤੈਨੂੰ ਯਕੀਨ ਨਹੀਂ ਹੈਗਾ?
ਮੇਰਾ ਮੁੰਡਾ ਵੀ ਨਹੀਂ ਆਇਆ, ਮੈਂ ਤਾਂ ਉਸੇ ਨੂੰ ਪੁੱਛ ਲੈਂਦੀ। ਮੇਰੇ ਪੁੱਤ ਦੀ ਚਿੱਠੀ ਹੋਊ, ਮੈਨੂੰ ਜਾਣ ਕੇ ਕਹਿੰਦੇ ਹੋ।
ਕੋਈ ਗੱਲ ਲੈ ਪੁੱਤ ਮੇਰੀ ਗੱਲ ਸੁਣ, ਮੈਂ ਨਾਲ ਤਾਂ ਉਹ ਲਿਆਉਣਾ ਗਾ ਪੜਾਕੇ ਪੜੂਕੇ, ਖੁਸ਼ੀ ਚ ਆਪਾਂ ਖੁਸ਼ੀ ਮਨਾਵਾਂਗੇ, ਠੀਕ ਹੈ?
ਵਿੱਕੀ ਵੀ ਨਹੀਂ ਆਇਆ
ਹਾਂਜੀ
ਮੈਂ ਜਾਂਦਾ ਦੁਕਾਨ ਤੇ ਜਾਂਦਾ ਮੈਂ।
ਹੈਗਾ, ਲੈ ਉਹਨੂੰ ਪੁੱਛ ਲੈਂਦੀ।
ਡੈਡੀ, ਨਾਲੇ ਤੁਸੀਂ ਡੱਬਾ ਲੈ ਆਓ, ਮੇਰੇ ਪਸੰਦ ਦਾ ਲੈ ਕੇ ਆਇਓ, ਜਿਹੜਾ ਮਰਜ਼ੀ ਲਿਆਇਓ, ਤੁਹਾਨੂੰ ਤਾਂ ਪਤਾ ਹੀ ਹੈ ਨਾ ਮੈਨੂੰ ਕੀ ਪਸੰਦ ਹੈ।
ਹਾਂ, ਡੱਬਾ ਵੀ ਲਿਆਉਂਗਾ ਪੁੱਤ। ਕੀ ਲਿਆਵਾਂ ਬੇਟਾ? ਚੱਲ ਠੀਕ ਹੈ, ਮੈਂ ਜਾਣਾ। ਠੀਕ ਠੀਕ ਹੈ ਪੁੱਤ, ਠੀਕ ਹੈ।
ਜੇ ਤੁਸੀਂ ਮੇਰਾ ਨਾ ਸਾਥ ਦਿੰਦੇ, ਕਿਤੇ ਮੇਰੇ ਤੋਂ ਪੜ੍ਹਿਆ ਜਾਣਾ ਸੀ?
ਜਿਉਂਦਾ ਰਹਿ ਪੁੱਤ, ਤੈਂ ਨਾਮ ਉੱਚਾ ਕਰਤਾ ਆਪਣੇ ਬਾਪ ਦਾ, ਜਿਉਂਦਾ ਰਹਿ।
ਪੁੱਤ ਮੈਨੂੰ ਵੀ ਮਾਫ ਕਰ ਦੇ ਹੈਂ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹਨਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਤਾਂ ਮੇਰੀ ਮਾਂ ਹੋ, ਮੈਂ ਤੁਹਾਡੇ ਤੋਂ ਮਾਫੀ ਮੰਗ ਸਕਦੀ ਹਾਂ, ਤੁਸੀਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ।
ਪੁੱਤ ਹੋਰ ਪੁੱਤ, ਮੈਨੂੰ ਤਾਂ ਸੱਚੀ ਲੈ ਰੋਣ ਜਾ ਆਉਂਦਾ ਗਾ ਵੀ ਮੈਂ ਤੇਰੇ ਨਾਲ ਐਂ ਕਰਦੀ ਰਹੀ।
ਕੋਈ ਨਾ ਮੰਮੀ, ਤੁਹਾਨੂੰ ਅਹਿਸਾਸ ਹੋ ਗਿਆ ਨਾ, ਇੰਨਾ ਹੀ ਬਹੁਤ ਆ।
ਚੱਲ ਪੁੱਤ, ਜਿਉਂਦੀ ਵਸਦੀ ਰਹਿ, ਤੂੰ ਤਾਂ ਮੇਰਾ ਨਾਂ ਉੱਚਾ ਕਰਤਾ।